ਅੰਮ੍ਰਿਤਸਰ ਦੇ ਵਿੱਚ ਪਿਛਲੇ 24 ਘੰਟਿਆਂ ਦੌਰਾਨ ਵਕ-ਵਕ ਥਾਵਾਂ ਤੇ ਇੱਕ ਲਗਾਤਾਰ ਗੋਲੀਬਾਰੀ ਦਾ ਘਟਨਾਵਾ ਵਾਪਰੀ ਹੈ ਜਿੱਥੇ ਕਿ ਤਿੰਨ ਨੌਜਵਾਨਾਂ ਦਾ ਕਤਲ ਹੋ ਜਾਂਦਾ ਹੈ ਤੇ ਇਸ ਵਾਰ ਤੋਂ ਬਾਅਦ ਲਗਾਤਾਰ ਇਹਨਾਂ ਇਲਾਕਿਆਂ ਦੇ ਵਿੱਚੋਂ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ ਹੈ। ਦੱਸਦੇ ਕਿ ਦੋਵੇਂ ਮਾਮਲਿਆਂ ਵਿੱਚ ਹਮਰਤੇ ਦੇ ਪਰਿਵਾਰਾਂ ਨਾਲ ਦੁੱਖ ਸਾਂਝਾ ਕਰਨ ਦੇ ਲਈ ਆਮ ਆਦਮੀ ਪਾਰਟੀ ਦੇ ਪੰਜਾਬ ਬੁਲਾ ਰਹੇ ਕੁਲਦੀਪ ਸਿੰਘ ਤਾਲੀਵਾਲ ਸ਼ੂ ਹਟਾ ਪਿੰਡ ਪਹੁੰਚੇ ਜਿੱਥੇ ਕਿ ਤਾਲੀਵਾਲ ਨੇ ਪਰਿਵਾਰ ਨਾਲ ਮਿਲ ਕੇ ਕਤਲ ਮਾਮਲੇ ਦੀ ਪੂਰੀ ਜਾਣਕਾਰੀ ਲਈ ਅਤੇ ਉਹਨਾਂ ਨੂੰ ਇਨਸਾਫ ਦਾ ਭਰੋਸਾ ਦਿੱਤਾ ਇਸਤੋਂ ਮੀਡੀਆ ਨਾਲ ਗੱਲਬਾਤ ਦੌਰਾਨ ਤਾਲੀਵਾਲ ਦਾ ਕਹਿਣਾ ਹੈ ਕਿ ਸ਼ਹਿਰ ਦੇ ਵਿੱਚ ਹੋਈ ਗੋਲੀਬਾਰੀ ਦੇ ਪਿੱਛੇ ਮੁੱਖ ਕਾਰਨ ਪਰਿਵਾਰਕ ਤਣਾਅ ਤੇ ਘਰੇਲੂ ਰੰਜਿਸ਼ ਦੱਸੀ ਜਾਂਦੀ ਹੈ ਹਾਲਾਂਕਿ ਮ੍ਰਿਤਕ ਦੇ ਪਰਿਵਾਰਕ ਨੇ ਵੀ ਗੱਲ ਕਬੂਲੇ ਕੁਝ ਮਹੀਨੇ ਪਹਿਲਾਂ ਵੀ ਇਸ ਦੇ ਰਿਸ਼ਤੇਦਾਰ ਵੱਲੋਂ ਧਮਕੀ ਤੇ ਹਮਲੇ ਦੀ ਕੋਸ਼ਿਸ਼ ਕੀਤੀ ਗਈ ਸੀ ਤਾਲਵੇਾਰ ਅਨੁਸਾਰ ਜਿਸ ਵਿਅਕਤੀ ਦੇ ਸ਼ੱਕ ਹੈ ਉਹ ਵਿਦੇਸ਼ ਵਿੱਚ ਬੈਠ ਕੇ ਹਮਲਾ ਕਰਵਾਉਂਦੀ ਸਾਜ਼ਿਸ਼ ਸ਼ਾਮਲ ਦੱਸਿਆ ਜਾ ਰਿਹਾ ਹੈ ਫਿਲਹਾਲ ਇਸ ਮਾਮਲੇ ਦੇ ਵਿੱਚ ਜਾਣਕਾਰੀ ਲੈਂਦੇ ਹੋਏ ਪੁਲਿਸ ਨੇ ਤੁਰੰਤ ਟੀਮਾਂ ਤਾਇਨਾਤ ਕਰ ਦਿੱਤੀਆਂ ਨੇ ਤੇ ਫੋਰਸ ਦਿਨ ਰਾਤ ਲਗਾਤਾਰ ਐਕਸ਼ਨ ਵਿੱਚ ਲੱਗੀ ਹੋਈ ਹੈ ਬਾਜ਼ਾਰ ਦੇ ਵਿੱਚ ਜਿਹੜਾ ਕਤਲ ਕਰ ਦਿੱਤਾ ਸੀਗਾ ਉਹਨਾਂ ਦੇ ਕਾਦਮਾਂ ਅਫਸੋਸ ਕਰਨਾ ਆਇਆ ਹੀ ਉਹਨਾਂ ਦੀ ਪਤਨੀ ਨੂੰ ਉਹਨਾਂ ਦੇ ਬੱਚਿਆਂ ਨੂੰ ਉਹਨਾਂ ਦੇ ਪਰਿਵਾਰ ਦੇ ਮੈਂਬਰਾਂ ਨੂੰ ਜਿਹੜਾ ਮਿਲੇ ਉਹ ਤਾਂ ਜਿੰਨੀ ਝਾਂਕਾਰਾ ਦੀ ਮਿਲੀ ਐ ਤੁਹਾਡੇ ਚੋਂ ਕੁਝ ਦੋਸਤਾਂ ਨੇ ਸੁਣ ਵੀ ਲਈ ਐ ਉਹਨਾਂ ਨੇ ਆਪ ਦੱਸਿਆ ਕਿ ਸਾਡਾ ਕਰੇਲੂ ਝਗੜਾ ਸੀਗਾ ਇੱਕ ਬੰਦਾ ਜਿਹੜਾ ਇਹਨਾਂ ਦਾ ਰਿਸ਼ਤੇਦਾਰ ਆ ਉਹ ਬਾਹਰ ਦੇ ਦੇਸ਼ ਚ ਜਾ ਕੇ ਉਹ ਬੈਠਾ ਤੇ ਉੱਥੋਂ ਇਹਨਾਂ ਤੇ ਉਹਨਾਂ ਨੇ ਹਮਲਾ ਕਰਾਇਆ ਕੋਈ ਪਹਿਲਾਂ ਵੀ ਇਹਨਾਂ ਦੇ ਦ ਸੰਸਾਦ ਤਿੰਨ ਚਾਰ ਮਹੀਨੇ ਪਹਿਲਾਂ ਵੀ ਉਹ ਇੱਥੇ ਕਿਤੇ ਫੈਦੰਗ ਕਰਕੇ ਗਿਆ ਕਰਤੇ ਤੇ ਬਸ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਜਦੋਂ ਹੀ ਸਾਨੂੰ ਪਤਾ ਲੱਗ ਜਾਂਦਾ ਸਾਡੀ ਫੋਰਸ ਨੂੰ ਅਸੀਂ ਉਸੇ ਲਈ ਟੀਮਾਂ ਬਣਾ ਕੇ ਕੱਲ ਦਾ ਹੀ ਇੱਥੇ ਵਰਕ ਕਰ ਰਹੇ ਸੀਗੇ ਉਹ ਅਸੀਂ ਲਗਭਗ ਲਾਗੇ ਚੱਗੇ ਆ ਜਿਹੜਾ ਰਿਜ਼ਲਟ ਹੈ ਜਲਦੀ ਤੁਹਾਡੇ ਸਾਹਮਣੇ ਆਊਗਾ ਜਿਹੜੇ ਵੀ ਬੰਦੇ ਪੰਜਾਬ ਦੀ ਤਰਤੀਬ ਦੇ ਉੱਤੇ ਅਮਨ ਕਾਨੂੰਨ ਖਰਾਬ ਕਰਨ ਦੀ ਕੋਸ਼ਿਸ਼ ਕਰਨਗੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰੂਗੀ ਉਹ ਦਾ ਇਸ ਪਰਵਾਦ ਨੂੰ ਹਰ ਤਰ੍ਹਾਂ ਦਾ ਜਿਹੜਾ ਅਨਸਾਫ਼ ਦਵਾਵਾਂਗੇ ਪਰ ਪੰਜਾਬ ਚ ਜਿਹੜਾ ਜਮਸਾ ਜ਼ਿਲ੍ਹੇ ਚ ਜਮਸਾ ਸ਼ਹਿਰ ਦੇ ਵਿੱਚ ਕਿਸੇ ਨੂੰ ਵੀ ਇਦਾਂ ਦੀ ਕਟਰਾ ਕੰਦੀ ਅਜਾਜਤੀ ਦਿੱਤੀ ਜਾਊਗੀ ਜਾਂ ਜਿਹੜੇ ਦਾਬੇ ਮਾਰਦੇ ਆ ਧਮਕੀਆਂ ਦਿੰਦੇ ਆ ਕੁਫੌਤੀਆ ਬੰਗਦੇ ਆ ਹਰ ਤਰ੍ਹਾਂ ਦੀ ਅਸੀਂ ਕਾਰਵਾਈ ਕਰਾਂਗੇ ਹਰ ਤਰ੍ਹਾਂ ਅਸੀਂ ਪਰਵਾਦ ਦੇ ਨਾਲ ਜਿਹੜਾ ਖੜਿਆ ਬਸ ਮੈਂ ਅਫਸੋਸ ਕਰਨਾ ਹੈ ਉਹਨੂੰ ਬੜਾ ਦੁੱਖ ਹੋਇਆ ਕਿ ਪਰਵਾਦ ਕਚਗੜੇ ਦੇ ਵਿੱਚ ਇੱਕ ਚੰਗੇ ਭਲੇ ਨੌਜਵਾਨ ਦਾ ਜਿਹੜਾ ਉਹ ਕਤਲ ਹੋ ਗਿਆ ਹੈ ਬਹੁਤ ਮਾੜੀ ਗੱਲ ਹੈ ਤਾਂ ਇਹ ਬਲਝਾਉਂਦਾ ਕਿ 24 ਘੰਟੇ ਤਿੰਨ ਜਗ੍ਹਾ ਤੇ ਸਰ ਗੋਲੀਆਂ ਚੱਲੀਆਂ ਨੇ ਲਾਅ ਐਂਡ ਆਰਡਰ ਕਿੱਥੇ ਸਟੈਂਡ ਕਰ ਰਿਹਾ ਜੀ ਅਸਲ ਵਿੱਚ ਨਹੀਂ ਨਹੀਂ ਦੇਖੋ ਆ ਤੁਸੀਂ ਕੇਸ ਦਾ ਸੁਣਿਆ ਕਿ ਪਰਿਵਾਰ ਦਾ ਮਸਲਾ ਮਸਲਾ ਭਾਵੇਂ ਪਰਿਵਾਰ ਦਾ ਜਾਂ ਉਹਦਾ ਜਦੋਂ ਇਦਾਂ ਦੀ ਕਟੜਾ ਹੁੰਦੀ ਆ ਤੇ ਲਾਜ਼ਮੀ ਸਾਨੂੰ ਚਿੰਤਾ ਹੁੰਦੀ ਆ ਸਰਕਾਰ ਨੂੰ ਇਸ ਗੱਲ ਦੀ ਚਿੰਤਾ ਉਹ ਤਾਂ ਅਸੀਂ ਪਹਿਲਾਂ ਵੀ ਜਿਹੜੇ ਬੰਦੇ ਕਾਰਵਾਈ ਕਰਦੇ ਆ ਉਹਨਾਂ ਨੂੰ ਫੜ ਕੇ ਜਿਹੜਾ ਸਜ਼ਾ ਜਿਹੜੀ ਦੇ ਦੇ ਇਸ ਕੇਸ ਦੇ ਵਿੱਚ ਵੀ ਦਾਂਗੇ ਔਰ ਕੱਲ ਜਿਹੜਾ ਦੂਜਾ ਕੇਸ ਹੈ ਉਹਦੇ 'ਚ ਵੀ ਦਾਂਗੇ ਦੋਵਾਂ ਦਾ ਰਿਜ਼ਲਟ ਆਉਣ ਵਾਲਾ ਸਰਕਾਰ ਕੋ ਢਿੱਲੀ ਨਹੀਂ ਬੈਠੀ ਸਾਡੀ ਫੋਰਸ ਕਿਤੇ ਢਿੱਲੀ ਦੀ ਬੈਠੀ ਰਾਤ ਦੇ ਨਹੀਂ ਲੱਗੇ ਇਸ ਗੱਲ ਦੇ ਵਿੱਚ ਪਰ ਨਿੱਕੀ ਨਿੱਕੀ ਗੱਲ ਤੋਂ ਜਿਹੜੀ ਇਹ ਫਾਇਦਮੁਗਦਰ ਹੁੰਦੀ ਹੈ ਇਹ ਹੈ ਬਹੁਤ ਮਾੜੀ ਹੈ ਪਰ ਇਹਨੂੰ ਅਸੀਂ ਖਤਮ ਕਰ ਦਾਂਗੇ ਜਲਦੀ ਤੁਸੀਂ ਦੇਖੋ ਕੀ ਬਣਦਾ ਕੇਜਰੀਵਾਲ ਸਾਹਿਬ ਨੇ ਤਰੰਤਾਂ ਚੀ ਕਹ ਅਸੂ ਗੈਂਗਸਟਰ ਨੂੰ ਕਿ ਜੇਕਰ ਉਹ ਅਜਿੇਕ ਪਾਰਟੀ ਜੇਦੀ ਹੈ ਤੇ ਉਹਨਾਂ ਨੂੰ ਛੱਡਣਾ ਪਏਗਾ ਕੀ ਲੱਗਦਾ ਕਿ ਪੰਜਾਬ ਛੱਡਣ ਵਾਸਤੇ ਵੀ ਕੋਈ ਨਾ ਕੋਈ ਵੱਡੀ ਮੁਹਿੰਮ ਚਲਾਉਣ ਦੀ ਜਰੂਰਤ ਹੈ ਬਿਲਕੁਲ ਚਲਾਵਾਂਗੇ ਵੇਖੋ ਅਸੀਂ ਨਸ਼ਿਆਂ ਦੇ ਖਿਲਾਫ ਕਿੰਡੀ ਵੱਡੀ ਮਿੰਮ ਜਿਹੜੀ ਚਲਾਈ ਮਾਨ ਸਾਹਿਬ ਦੀ ਸਰਕਾਰ ਨੇ ਹੁਣ ਇਹਨਾਂ ਦੇ ਖਿਲਾਫ ਵੀ ਚਲਾਵਾਂਗੇ ਇਹਨਾਂ ਦੇ ਖਿਲਾਫ ਪਹਿਲਾਂ ਹੀ ਚਲਾਦੇ ਸੀ ਪਹਿਲਾਂ ਹੀ ਬਹੁਤ ਸਾਰੇ ਗੈਂਗਸਟਰ ਨੂੰ ਫੜ-ਫੜ ਕੇ ਜੇਲ੍ਹਾਂ ਚ ਸੁਟਿਆ ਜਿਹੜੇ ਰਹਿ ਗਏ ਆ ਇਹਨਾਂ ਨੂੰ ਵੀ ਸੁਟਾਂਗੇ ਉਹ ਤਾਂ ਸੀਐਮ ਸਾਹਿਬ ਨੇ ਕਈ ਵਾਰ ਕਿਹਾ ਉਸ ਦਿਨ ਕੇਦੀয়াল ਸਾਹਿਬ ਨੇ ਵੀ ਕਿਹਾ ਕਿ ਤੁਸੀਂ ਜਾਂ ਤਾਂ ਪੰਜਾਬ ਛੱਡ ਜੋ ਤੇ ਜਾਂ ਇਦ ਤ ਮੁਕਤ ਹਦਾ ਚਾਜੋ ਨਹੀਂ ਤੇ ਤੁਹਾਡਾ ਕੋਈ ਬਚਾ ਦੇ ਉਹ ਬਚਾ ਹੋਏਗਾ ਵੀ ਨਹੀਂ ਤੁਸੀਂ ਦੇਖੀ ਜਾਓ ਹਰ ਕੇਸ ਦਾ ਰਿਜ਼ਲਟ ਜਿਹੜਾ ਤੁਹਾਡੇ ਸਾਹਮਣੇ ਆਜੂਗਾ ਕੱਲ ਤੱਕ ਹੀ ਆਜੂਗਾ ਤੁਸੀਂ ਦੇਖਿਓ ਤੁਹਾਨੂੰ ਪਤਾ ਲੱਗ ਜਾਊਗਾ ਵੀ ਕੀ ਹੁੰਦਾ ਪਰਿਵਾਰ ਦੀ ਕੀ ਮੰਗ ਹੈ ਜੀ ਪਰਿਵਾਰ ਨੇ ਕੀ ਮੰਗ ਲਈ ਨਹੀਂ ਪਰਿਵਾਰ ਨੇ ਤੇਹੀ ਮੰਗ ਕੀਤੀ ਆ ਕਿ ਜਿਹੜੀ ਸਜ਼ਾ ਹੈ ਉਹ ਮਿਲਣੀ ਚਾਹੀਦੀ ਹੈ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਪਰ ਬੜਾ ਮਾਨਦਾਰ ਪਰਿਵਾਰ ਹੈ ਉਹਨਾਂ ਨੇ ਨਾਲ ਇਹ ਦੱਸ ਵੀ ਦਿੱਤਾ ਕਿ ਸਾਡੀ ਪਰਿਵਾਰ ਝਗੜੀ ਕਰਕੇ ਹੋਇਆ ਪਰ ਕੁਛ ਵੀ ਆ ਪਰਿਵਾਰ ਦੀ ਮੰਗ ਇਹ ਆ ਕਿ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ ਉਹ ਅਸੀਂ ਸਜਾ ਜਿਹੜੀ ਆ ਉਹਨਾਂ ਨੂੰ ਦਵਾਂਗੇ ਭਾਵੇਂ ਜੋ ਮਰਜ਼ੀ ਹੋ ਜੇ ਸਲਾਖਾਂ ਦੇ ਪਿੱਛੇ ਜਿਹੜੇ ਬੰਦਿਆਂ ਨੇ ਹਮਲਾ ਕੀਤਾ ਜਿਹੜੇ ਬੰਦਿਆਂ ਨੇ ਕਤਲ ਕੀਤਾ ਉਹਨਾਂ ਨੂੰ ਜੂਤ ਜਿਹੜਾ ਸੁੱਟਾ ਭਾਰੀ ਸਰ ਬੰਗਿਆ ਤਾਂ ਵਿੱਚ ਵੀ ਇਸ ਤਰ੍ਹਾਂ ਨੌਜਵਾਨ ਦਾ ਕਤਲ ਹੋਇਆ ਜੀ ਕੱਲ ਸ਼ਿਵਸ਼ੰਗ ਜਿਹੜਾ ਆ ਕੋਦੇ ਮੁੰਡੇ ਦਾ ਵੀ ਇਸ ਤਰ੍ਹਾਂ ਹੀ ਪਹਿਲੇ 2 ਦਿਨ ਤੋਂ ਹੋਈ ਆ ਇਦਾਂ ਦੀ ਗੱਲ ਪਤਾ ਹੀ ਆ ਹਰ ਘਟਨਾ ਨੂੰ ਬਹੁਤ ਸੀਰੀਅਸ ਲਿਆ ਉਹ ਦੱਸੇ ਕਿਸੇ ਨੂੰ ਵੀ ਪੰਜਾਬ ਦੇ ਵਿੱਚ ਅਮਨ ਕਾਨੂੰਨ ਦੀ ਸਥਿਤੀ ਖਰਾਬ ਕਰਦੀ ਆਜਾਜ ਨਹੀਂ ਦਵਾਂਗੇ ਔਰ ਜਿੱਦਾਂ ਦੀ ਮਰਜ਼ੀ ਸਾਨੂੰ ਲੜਾਈ ਲੜਨੀ ਪਏ ਜੋ ਮਜ਼ੀ ਕਰਨਾ ਪਏ ਪੰਜਾਬ ਦੇ ਹਰ ਸ਼ਹਿਰੀ ਦੀ ਜਾਨ ਮਾਲ ਦੀ ਰਾਖੀ ਕਰਨਾ ਸਾਡੀ ਡਿਊਟੀ ਆ ਸਾਡੀ ਸਰਕਾਰ ਦੀ ਡਿਊਟੀ ਆ ਮਾਨ ਸਾਹਿਬ ਦੀ ਸਰਕਾਰ ਦੀ ਡਿਊਟੀ ਆ ਉਹ ਡਿਊਟੀ ਅਸੀਂ ਕਰਾਂਗੇ ਉਹ ਜਿਹੜਾ ਵੀ ਬੰਦਾ ਜਿਹੜਾ ਗੁੰਡਾ ਗੈਂਗਸਟਰ ਕੋਈ ਆਵਾਜ਼ਾ ਕਰਦਾ ਜਿਹੜਾ ਪੰਜਾਬ ਚ ਇਦਾਂ ਦੀ ਕਾਰਵਾਈ ਕਰੂਗਾ ਸਾਡ ਉਹਦੇ ਖਿਲਾਫ ਸਖਤ ਡਟ ਕੇ ਕਾਰਵਾਈ ਕਰਾਂਗੇ ਠੀਕ ਠੀਕ ਹਾਂਜੀ